ਲੈ ਵੀਰ ਮੇਰੋ, ਨਵੀਂ ਫਲੂਸੀ ਦਾ ਜਿਹੜੀ ਖੁੱਲ੍ਹਣੀ ਆ, ਜਿਹੜਾ ਡੀ ਪੀ ਸੀ ਐਮ ਆਇਆ ਹਨਾ, ਉਹਦੇ ਵਿੱਚੋਂ ਕੁਛ ਕੁਛ ਪੁਆਇੰਟ ਮੈਂ ਰੀਲਾਂ ਦੇ ਰੂਪ ਦੇ ਵਿੱਚ ਦੱਸ ਦਿੰਦਾ। ਗੁੱਡ ਨਿਊਜ਼ ਤਾਂ ਪਹਿਲਾਂ ਦੱਸਣ ਲੱਗਾ। ਗੁੱਡ ਨਿਊਜ਼, ਨਵੇਂ ਕਾਨੂੰਨ ਦੇ ਵਿੱਚ ਜਿਹੜਾ ਨਵਾਂ ਕਾਨੂੰਨ ਹੁਣ ਲਾਗੂ ਹੋਣਾ ਨਵੀਂ ਫਲੂਸੀ ਦਾ, ਉਹਦੀ ਗੁੱਡ ਨਿਊਜ਼ ਇਹੀ ਆ, ਜਿਹੜੇ ਮੇਰੇ ਵੀਰ ਨੌਂ ਮਹੀਨੇ ਵਾਲੇ ਪੇਪਰਾਂ ਤੇ ਆਉਂਦੇ ਆ, ਸੀਜ਼ਨਲ ਪੇਪਰਾਂ ਤੇ ਆਉਂਦੇ ਆ, ਜੇ ਉਹ ਲਗਾਤਾਰ ਕੰਮ ਕਰਦੇ ਰਹਿੰਦੇ ਆ, ਬੇਸ਼ੱਕ ਉਹਨਾਂ ਦੀ ਸਜੋਰਨੋ ਖਤਮ ਹੋ ਗਈ ਹਨਾ, ਨੌਂ ਮਹੀਨੇ ਦੀ ਸਜੋਰਨੋ ਜੇਕਰ ਮਿਲਦੀ ਆ, ਉਹ ਖਤਮ ਹੋ ਗਈ ਤੇ ਉਹ ਕੰਮ ਕਰ ਰਹੇ ਆ, ਉਹਨਾਂ ਕੋਲ ਖਤਮ ਹੋਣ ਤੋਂ ਸੱਠ ਦਿਨ ਦਾ ਬਾਅਦ ਦਾ ਵੀ ਟਾਈਮ ਹੈਗਾ। ਮਤਲਬ ਸਜੋਰਨੋ ਖਤਮ ਹੋਣ ਤੋਂ ਸੱਠ ਦਿਨ ਦੇ ਅੰਦਰ ਅੰਦਰ ਜੇਕਰ ਕੰਮ ਕਰ ਰਹੇ ਆ ਤੇ ਉਹਨਾਂ ਕੋਲੇ ਮਾਲਕ ਹੈਗਾ, ਤੇ ਉਹ ਇੱਥੇ ਹੀ ਦੁਬਾਰਾ ਸਜੋਰਨੋ ਰੀਨਿਊ ਕਰਵਾ ਸਕਣਗੇ। ਇਹ ਨਹੀਂ ਹੋਊਗਾ ਕਿ ਨੌਂ ਮਹੀਨੇ ਵਾਲਾ ਆ ਗਏ ਪੇਪਰਾਂ ਤੇ, ਨੌਂ ਮਹੀਨੇ ਲਾਏ ਤੇ ਖਤਮ ਕੰਮ। ਨਹੀਂ, ਸਰਕਾਰ ਨੇ ਬਹੁਤ ਗੁੱਡ ਨਿਊਜ਼ ਦਿੱਤੀ ਹੈ, ਕਿਉਂਕਿ ਵੀਰ ਆ ਕੇ ਕੰਮਾਂ ਤੇ ਲੱਗ ਜਾਂਦੇ ਆ ਤੇ ਨੌਂ ਮਹੀਨੇ ਬਾਅਦ ਫੇਰ ਉਹਨਾਂ ਨੂੰ ਮੁੜਨਾ ਪੈਂਦਾ ਸੀਗਾ। ਹੁਣ ਵਾਪਸ ਮੁੜਨ ਦੀ ਲੋੜ ਨਹੀਂ। ਉਹਨਾਂ ਦੀ ਸਜੋਰਨੋ ਜੇਕਰ ਉਹਨਾਂ ਕੋਲ ਮਾਲਕ ਹੈਗਾ, ਉਹਨਾਂ ਦੀ ਉਹੀ ਸਜੋਰਨੋ ਰੀਨਿਊ ਹੋ ਜਾਣੀ ਆ, ਫੇਰ ਸਿਸਟਮ ਚੱਲ ਪੈਣਾ ਸਾਲ ਦੀ, ਦੋ ਸਾਲ ਦੀ, ਜਿੰਨੇ ਦੀ ਵੀ ਹੈ ਨਾ। ਤੇ ਇਹ ਗੁੱਡ ਨਿਊਜ਼ ਆ। ਇਹਦੇ ਨਾਲ ਹੀ ਹੋਰ ਵੀ ਪੁਆਇੰਟ ਆ, ਕਿਉਂਕਿ ਰੀਲ ਇੱਕ ਮਿੰਟ ਤੇ ਤੀਹ ਸੈਕਿੰਡ ਦੀ ਬਣਦੀ ਆ, ਤੇ ਹੋਰ ਵੀ ਪੁਆਇੰਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਨਵੀਂ ਫਲੂਸੀ ਦੇ, ਜਿਵੇਂ ਕਿ ਕੋਟੇ ਵਧੇ ਆ ਤੇ ਹੋਰ ਵੀ ਬਹੁਤ ਗੱਲਾਂ। ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।